ਪਹਿਲੇ ਇੱਕ ਧਾਰਮਿਕ ਸਮਾਗਮ ਦੇ ਉੱਤੇ ਜਿਹੜਾ ਇਹ ਰਮਾਇਣ ਦਾ ਪਾਠ ਕਥਾ ਕਰਾਉਂਦੇ ਨੇ ਹਰ ਸਾਲ, ਉਹਦੇ ਲਈ ਮੈਂ ਆਈ ਹਾਂ। ਔਰ ਨਾਲ ਦੀ ਨਾਲ ਕੁਝ ਦਿਨਾਂ ਦੇ ਵਿੱਚ ਹੋਲੀ ਦਾ ਵੀ ਸ਼ੁਭ ਤਿਉਹਾਰ ਆ ਰਿਹਾ ਹੈ, ਉਹਦੀ ਵੀ ਥੋੜ੍ਹੀ ਜਿਹੀ ਇਹਨਾਂ ਨੇ ਅੱਜ ਫੁੱਲਾਂ ਦੀ ਹੋਲੀ ਖੇਡੀ ਹੈ। ਤਾਂ ਸਾਰਿਆਂ ਨੂੰ ਇਸ ਅਵਸਰ ਤੇ ਲੱਖ ਲੱਖ ਵਧਾਈ ਔਰ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਬੁਲਾਇਆ ਕਿ ਮੈਂ ਇਸ ਤਿਉਹਾਰ ਦੇ ਉੱਤੇ, ਇਸ ਮੌਕੇ, ਪਵਿੱਤਰ ਮੌਕੇ ਉੱਤੇ ਮੈਂ ਇਹਨਾਂ ਨਾਲ ਹਿੱਸਾ ਪਾ ਸਕੀ।
ਦਿੱਲੀ ਸ਼ਰਾਬ ਨੀਤੀ ਤੇ ਅੱਜ ਜਿਹੜਾ ਮਨੀਸ਼ ਸਿਸੋਦੀਆ ਦੇ ਘਰ ਦਿੱਲੀ ਸ਼ਰਾਬ ਨੀਤੀ ਤੇ ਅੱਜ ਮਨੀਸ਼ ਸਿਸੋਦੀਆ ਦੇ ਘਰ ਸੀਬੀਆਈ ਦੀ ਰੇਡ ਹੋਣ ਜਾ ਰਹੀ ਆ, ਕਿਸ ਤਰ੍ਹਾਂ ਜੱਜ ਕਰਦੇ ਹੋ ਤੁਸੀਂ?
ਹਾਂਜੀ, ਦੇਖੋ, ਮੇਰੇ ਖਿਆਲ 'ਚ ਜਦ ਕੋਈ ਕਾਨੂੰਨ ਦੇ ਤੌਰ ਦੇ ਉੱਤੇ ਕੋਈ ਕਾਰਵਾਈ ਹੁੰਦੀ ਹੈ, ਹਰ ਇੱਕ ਸਥਾਨ ਦੇ ਉੱਤੇ ਹੁੰਦੀ ਹੈ, ਔਰ ਜੋ ਇਹ ਨਿਕਲੂਗਾ ਉਹਦੇ ਬਾਅਦ ਹੀ ਅਸੀਂ ਕੁਝ ਕਹਾਂਗੇ। ਪਰ ਜਿੱਥੇ ਤੱਕ ਇਹਨਾਂ ਕੋਲ ਐਵੀਡੈਂਸ ਹੈਗੀ ਹੈ, ਜੋ ਇਹ ਕਹਿ ਰਹੇ ਨੇ, ਤਾਂ ਮੇਰੇ ਖਿਆਲ 'ਚ ਸਿਸੋਦੀਆ ਜੀ ਦੇ ਉੱਤੇ ਔਰ ਦਿੱਲੀ ਸਰਕਾਰ ਦੇ ਉੱਤੇ ਇਸ ਤੇ ਬੜਾ ਆਰੋਪ ਲੱਗ ਰਿਹਾ ਹੈ।
ਕੇਜਰੀਵਾਲ ਕਹਿ ਰਹੇ ਨੇ ਕਿ ਬੜੀ ਸ਼ਾਨ ਦੀ ਗੱਲ ਆ ਕਿ ਜੇਕਰ ਉਹ ਜੇਲ੍ਹ ਜਾਂਦੇ ਨੇ ਤਾਂ ਦੇਸ਼ ਵਾਸਤੇ ਬੜੀ ਸ਼ਾਨ ਵਾਲੀ ਗੱਲ ਹੋਊਗੀ।
ਹਾਂਜੀ,
ਬੜੀ ਸ਼ਾਨ ਵਾਲੀ ਗੱਲ ਹੋਊਗੀ ਦੇਸ਼ ਵਾਸਤੇ ਜੇ ਮਨੀਸ਼ ਸਿਸੋਦੀਆ ਜੇਲ੍ਹ ਜਾਂਦੇ ਨੇ। ਉਹਨਾਂ ਦੇ ਬਿਆਨ ਨੂੰ ਕਿਵੇਂ ਜੱਜ ਕਰਦੇ ਹੋ ਤੁਸੀਂ?
ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਕਿਸੇ ਨੂੰ ਦੇਸ਼ ਜੇਲ੍ਹ ਜਾਣਾ ਕਿਸੇ ਆਰੋਪ ਦੇ ਉੱਤੇ, ਉਹ ਕੋਈ ਸ਼ਾਨ ਵਾਲੀ ਗੱਲ ਨਹੀਂ ਹੁੰਦੀ, ਨਾ ਦੇਸ਼ ਲਈ, ਨਾ ਦੇਸ਼ ਦੇ ਜਿਹੜਾ ਆਉਣ ਵਾਲੀ ਪੀੜ੍ਹੀ ਹੈ ਕਿ ਉਸ ਨੂੰ ਤੁਸੀਂ ਇਹ ਗੱਲ ਸਿਖਾਓ ਕਿ ਜੇਲ੍ਹ ਜਾ ਕੇ ਸ਼ੋਭਾ ਵੱਧਦੀ ਹੈ, ਉਹ ਵੀ ਫਿਰ ਇਹੀ ਕੰਮਾਂ ਦੇ ਵਿੱਚ ਪੈਣਗੇ। ਇਹ ਗਲਤ ਗੱਲ ਹੈ। ਜੇ ਉਹਨਾਂ ਦੇ ਬਿਲਕੁਲ ਉਹ ਨਿਰਦੋਸ਼ ਨੇ ਤਾਂ ਨਿਰਦੋਸ਼ ਨਿਕਲ ਕੇ ਆਉਣਗੇ ਤਾਂ ਉਹਨਾਂ ਦੀ ਸ਼ਾਨ ਵਧੂਗੀ।
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ? 11 ਮਹੀਨਿਆਂ ਦੀ ਜਿਹੜੀ ਆ ਆਏ ਦਿਨ ਅਤਿਆਚਾਰ ਹੋ ਰਹੇ ਨੇ।
ਬਿਲਕੁਲ ਬੁਰੀ ਸਰਕਾਰ ਹੈ, ਅਣਜਾਣੀ ਸਰਕਾਰ ਹੈ ਔਰ ਲਾਅ ਐਂਡ ਆਰਡਰ ਦਾ ਬਿਲਕੁਲ ਸਾਡਾ ਬਹੁਤ ਹੀ ਖਰਾਬ ਹਾਲਤ ਹੈ। ਦੇਸ਼ ਭਰ 'ਚ ਇਹਦੀ ਬਦਨਾਮੀ ਹੋ ਰਹੀ ਹੈ। ਔਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਵੀ ਇਹ ਕੰਮ ਕਰਨਾ ਚਾਹੁੰਦੇ ਨੇ, ਇਹ ਜ਼ਰੂਰ ਕਰਨ। ਅੱਛੇ ਕੰਮਾਂ ਲਈ ਸਾਰੀਆਂ ਸਿਆਸੀ ਤਾਕਤਾਂ ਇਹਨਾਂ ਨੂੰ ਸਾਥ ਦੇਣਗੀਆਂ ਜੇ ਪੰਜਾਬ ਦੀ ਬਿਹਤਰੀ ਲਈ ਹੋਣ। ਪਰ ਤੁਸੀਂ ਇਹੀ ਗੱਲ ਦੇਖ ਲਓ ਕਿ ਕਹਿੰਦੇ ਨੇ ਔਰ ਕਰਦੇ ਕੁਝ ਹੋਰ ਨੇ। ਜੇ ਇਹ ਤੁਸੀਂ ਆਮ ਆਦਮੀ ਜਿਹੜੀ ਕਲੀਨਿਕ ਬਣਾਈ ਹੈ, ਪਹਿਲੇ ਤਾਂ ਇਹਦਾ ਨਾਮ ਆਮ ਆਦਮੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਇਹਨਾਂ ਦੀ ਪਾਰਟੀ ਦਾ ਨਾਮ ਹੈ। ਠੀਕ ਹੈ, ਪਾਰਟੀ ਨਹੀਂ ਲਗਾਈ ਜੀ ਸਦਕੇ ਭਗਵੰਤ ਮਾਨ ਜੀ ਆਪਣੀ ਫੋਟੋ ਲਾਉਣ, ਉਹ ਸਾਡੇ ਚੀਫ ਮਿਨਿਸਟਰ ਨੇ, ਪਰ ਪਾਰਟੀ ਦਾ ਨਾਂ ਨਹੀਂ, ਤੁਸੀਂ ਗਵਰਨਮੈਂਟ ਦੇ ਪੈਸੇ ਲਾ ਕੇ ਪਾਰਟੀ ਦਾ ਨਾਂ ਨਹੀਂ ਲਾ ਸਕਦੇ। ਇਹਦੀ ਸਰਕਾਰੀ ਮੁਹੱਲਾ ਕਲੀਨਿਕ ਰੱਖਣ, ਜੋ ਮਰਜ਼ੀ ਰੱਖਣ। ਔਰ ਇੱਕ ਦੂਜੀ ਗੱਲ, ਜਿਹੜੀ ਇਹ 10 ਕਰੋੜ ਰੱਖਿਆ ਖਾਲੀ ਇਹਨਾਂ ਦੀ ਦਵਾਈਆਂ ਔਰ ਇਹਨਾਂ ਦੀ ਲਈ, ਵਿੱਚੋਂ ਪਤਾ ਨਹੀਂ ਪੇਂਟ ਪਾਲਿਸ਼ 'ਚ ਕਿੰਨਾ ਲਾਤਾ ਇਹਨਾਂ ਨੇ।
ਠੀਕ ਹੈ ਜੀ।
ਔਰ 30 ਕਰੋੜ ਤੁਸੀਂ ਰੱਖੋ ਐਡਵਰਟਾਈਜ਼ਮੈਂਟ ਲਈ। ਇਹ ਲੋਕਾਂ ਦਾ ਨਜਾਇਜ਼ ਪੈਸਾ ਦੇ ਇਸਤੇਮਾਲ ਹੋ ਰਿਹਾ।
ਮੈਡਮ, ਪਿਛਲੇ ਦਿਨ ਜਿਹੜੀ ਅਜਨਾਲਾ 'ਚ ਘਟਨਾ ਹੋਈ ਆ, ਉਹਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਬਹੁਤ ਹੀ ਦੁੱਖ ਭਰੀ ਘਟਨਾ ਹੋਈ ਹੈ। ਸਭ ਤੋਂ ਪਹਿਲੇ ਮੇਰੇ ਖਿਆਲ 'ਚ ਇਹੋ ਜਿਹਾ ਲੌਲੈਸਨੈਸ ਨਹੀਂ ਹੋਣਾ ਚਾਹੀਦਾ। ਕੋਈ ਫੜਿਆ ਵੀ ਗਿਆ ਤਾਂ ਤੁਸੀਂ ਕਾਨੂੰਨ ਹੈਗਾ, ਕਾਨੂੰਨ ਦੇ ਰਾਹੀਂ ਤੁਸੀਂ ਰਿਆਇਤ ਕਰੋ। ਪਰ ਸਭ ਤੋਂ ਜਿਹੜੀ ਬੁਰੀ ਗੱਲ ਹੋਈ ਹੈ, ਉਹ ਹੋਈ ਹੈ ਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਇਹ ਕੰਮ ਕੀਤਾ। ਤਾਂ ਇੱਕ ਸਿੱਖ ਹੋਣ ਦੇ ਨਾਤੇ ਮੇਰੇ ਖਿਆਲ 'ਚ ਮੈਨੂੰ ਖਾਸ ਕਰਕੇ ਠੇਸ ਲੱਗੀ ਹੈ ਇਸ ਗੱਲ ਦੀ।
ਇਹ
ਕਾਂਗਰਸ ਦੇ ਕਈ ਮੰਤਰੀ ਨੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ, ਸੀਬੀਆਈ ਵੱਲੋਂ ਰੇਡਾਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕੈਪਟਨ ਅਮਰਿੰਦਰ ਸਿੰਘ ਵੇਲੇ ਜਾਂ ਅਕਾਲੀਆਂ ਵੇਲੇ ਨਹੀਂ ਇਸ ਤਰ੍ਹਾਂ ਹੋਇਆ।
ਮੇਰੇ ਖਿਆਲ 'ਚ ਇਹ ਇੱਕ ਜਿਹੜਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਕਿ ਅਸੀਂ ਦਿਖਾਵਾਂਗੇ ਕਰਪਸ਼ਨ ਭਰੀ ਸਰਕਾਰ ਨਹੀਂ ਚਾਹੀਦੀ, ਇੱਕ ਦੋ ਆਪਣੇ ਵੀ ਫੜ ਲਏ, ਬਾਕੀ ਜਿਹੜੇ ਤੁਰਦੇ ਫਿਰਦੇ ਨੇ, ਤੁਸੀਂ ਪਤਾ ਕਰੋ ਕਿ ਜ਼ਮੀਨ ਤੇ ਹੋ ਕੀ ਰਿਹਾ ਹੈ।
ਮੈਮ, ਮਹਾਰਾਜ ਦੀ ਬੇਅਦਬੀ ਨੂੰ ਲੈ ਕੇ ਚਾਰਜ ਸ਼ੀਟ ਦਾਇਰ ਹੋਈ ਹੈ ਸੁਖਬੀਰ ਬਾਦਲ ਤੇ, ਵੱਡੇ ਬਾਦਲ ਤੇ ਤੇ ਡੀਜੀਪੀ ਸਾਬਕਾ ਤੇ। ਉਹਨਾਂ ਨੂੰ ਕਿਵੇਂ ਦੇਖਦੇ ਹੋ? ਬੜੀ ਦੇਰ ਬਾਅਦ ਇਹ ਕਾਰਵਾਈ ਹੋਈ ਹੈ।
ਦੇਖੋ, ਇਹਦੇ ਉੱਤੇ ਪਹਿਲੇ ਪੂਰੇ ਫੈਕਟਸ ਬਾਹਰ ਨਿਕਲਣ ਤਾਂ ਇਹਦੇ ਉੱਤੇ ਮੈਂ ਕਮੈਂਟ ਕਰੂੰਗੀ।
ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਂ ਭਾਰਤ ਦਾ ਨਾਗਰਿਕ ਨਹੀਂ ਹਾਂ, ਕਿਵੇਂ ਦੇਖਦੇ ਹੋ? ਉਹਨਾਂ ਦਾ ਬਿਆਨ ਸਾਹਮਣੇ ਆਇਆ ਕਿ ਮੈਂ ਇੰਡੀਅਨ ਸਿਟੀਜ਼ਨ ਨਹੀਂ ਹਾਂ।
ਜੇ ਨਾਗਰਿਕ ਨਹੀਂ ਹੈ ਇੰਡੀਆ ਦੇ ਵਿੱਚ ਤਾਂ ਫਿਰ ਇੰਡੀਆ ਵਿੱਚ ਕਿਉਂ ਰਹਿ ਰਿਹਾ? ਜਿੱਥੋਂ ਦੇ ਨਾਗਰਿਕ ਨੇ ਉੱਥੇ ਜਾਣ, ਇੱਥੋਂ ਦੇ ਨਾਗਰਿਕ ਨਹੀਂ ਤਾਂ ਇੱਥੇ ਰਹਿਣ।
Thank you.